ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਆਪਣੀ ਮੀਨਸ ਡਿਸਪੈਚ ਹੋ ਰਹੇ ਆ ਸੂਟ ਸਾਰੇ, ਤਾਂ ਇੱਕ ਵਾਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਆ ਗਿਆ ਜੀ ਆਪਣਾ ਫਸਟ ਸੂਟ। ਇਹ ਬੜਾ ਪਿਆਰਾ ਜਿਹਾ ਪਿਸਤਾ ਜੀ ਸ਼ੇਡ ਦਾ ਕਲਰ ਹੈ ਜੀ। ਜਾਰਜਟ ਬਰਾਸ਼ੋ ਫੈਬਰਿਕ ਹੈ ਇਹ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਫੈਬਰਿਕ। ਕਲਰ ਇਹਦਾ ਬਹੁਤ ਹੀ ਪਿਆਰਾ। ਆਪਾਂ ਇਹਨੂੰ ਇੱਦਾਂ ਸਿੰਪਲ ਹੀ ਸ਼ਰਟ ਨੂੰ ਰੈਡੀ ਕੀਤਾ, ਇਹਦੇ ਉੱਪਰ ਕੋਈ ਵਰਕ ਨਹੀਂ ਕੀਤਾ। ਇਹਦੇ ਵਿੱਚ ਕਲਰ ਕੰਬੀਨੇਸ਼ਨ ਹੀ ਇੱਦਾਂ ਦੀ ਦਿੱਤੀ ਹੋਈ ਹੈ ਕਿ ਬਹੁਤ ਪਿਆਰਾ ਲੱਗਦਾ ਇਹ। ਠੀਕ ਹੈ ਜੀ, ਬੇਸ ਕਲਰ ਇਹਦਾ ਬਹੁਤ ਪਿਆਰਾ। ਇੱਦਾਂ ਸਿੰਪਲ ਸ਼ਰਟ ਹੈ, ਬਟ ਬਹੁਤ ਪਿਆਰੀ ਲੱਗ ਰਹੀ ਹੈ ਇੱਦਾਂ ਸ਼ਰਟ ਬਣੀ ਹੋਈ। ਇਹ ਆ ਗਈ ਜੀ ਇਹਦੀ ਸ਼ਰਟ, ਠੀਕ ਹੈ ਜੀ। ਤੇ ਇਹਦੀ ਆ ਜਾਂਦੀ ਹੈ ਬੇਸ ਕਲਰ ਦੀ, ਆਪਾਂ ਇਹਦੇ ਨਾਲ ਬਾਟਮ ਰੱਖੀ ਹੈ, ਠੀਕ ਹੈ ਜੀ। ਇਹ ਇਹਦਾ ਬੇਸ ਜਾਰਜਟ ਹੈ ਜੀ, ਜਾਰਜਟ ਦੀ ਆਪਾਂ ਇਹਦੇ ਨਾਲ ਬਾਟਮ ਰੱਖੀ ਹੈ। ਤੁਸੀਂ ਚਾਹੋ ਤਾਂ ਕਰੇਪ ਦੀ ਵੀ ਰੱਖ ਸਕਦੇ ਆ, ਬਟ ਇਹ ਆਪਣੀ ਚੁਆਇਸ ਆ। ਐਂਡ ਜਾਰਜਟ ਫੈਬਰਿਕ 'ਚ ਹੀ ਆਪਾਂ ਦੁਪੱਟਾ ਰੱਖਿਆ ਇਹਦਾ ਬੇਸ ਕਲਰ ਦਾ, ਠੀਕ ਹੈ ਜੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਇੱਦਾਂ। ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸਿੰਪਲ ਸੋਬਰ ਐਂਡ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ ਵੀ ਆਪਣਾ, ਠੀਕ ਹੈ ਜੀ। ਕਲਰ ਇਹ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ ਜੀ, ਆਪਾਂ Sukh.designer ਦੇ ਨਾਮ ਤੇ ਹੀ, ਤੇ ਆਪਾਂ ਉੱਥੇ ਵੀ ਇਹਨਾਂ ਸਾਰੇ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਵੀ ਚੈੱਕ ਕਰ ਸਕਦੇ ਹੋ। ਹਾਂਜੀ, ਇਹ ਵੀ ਜਾਰਜਟ ਫੈਬਰਿਕ ਹੈ ਜੀ, ਪਿੰਕ ਕਲਰ, ਬੜਾ ਪਿਆਰਾ ਜਿਹਾ ਪਿੰਕ ਸ਼ੇਡ ਹੈ ਇਹ, ਠੀਕ ਹੈ ਜੀ। ਇਹਦੇ ਨਾਲ ਇਹ ਆਪਾਂ ਪਲੇਨ ਸ਼ਰਟ ਰੱਖੀ ਹੈ ਐਂਡ ਇਹਦੇ ਨਾਲ ਪ੍ਰਿੰਟ ਬਾਟਮ ਰੱਖੀ ਹੈ ਇੱਦਾਂ। ਜਾਰਜਟ ਦੀ ਬਾਟਮ ਹੈ ਜੀ ਇੱਦਾਂ। ਇਹ ਆਪਣਾ ਕਾਫੀ ਟਾਈਮ ਪਹਿਲਾਂ ਦਾ ਬੁੱਕ ਹੋਇਆ ਸੂਟ ਆ, ਮਤਲਬ ਸੇਮ ਪ੍ਰਿੰਟ ਨਹੀਂ ਮਿਲੇਗਾ ਜੇ ਤੁਸੀਂ ਕਹੋ, ਬਟ ਅਸੀਂ ਆਪਣੀ ਚੁਆਇਸ ਦੇ ਪ੍ਰਿੰਟ ਤੇ ਤੁਹਾਨੂੰ ਇੱਦਾਂ ਸੂਟ ਰੈਡੀ ਕਰਕੇ ਦੇ ਸਕਦੇ ਹਾਂ, ਡਿਜ਼ਾਈਨ ਕਰਕੇ, ਠੀਕ ਹੈ ਜੀ। ਲਾਈਟ ਪਿੰਕ ਸ਼ਰਟ ਰੱਖੀ ਹੈ ਐਂਡ ਇਹਦੇ ਉੱਪਰ ਆਪਾਂ ਵਰਕ ਕੀਤਾ ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹਦੇ ਸੈਂਟਰ ਦੇ ਵਿੱਚ ਆਪਾਂ ਇੱਦਾਂ ਫਲਾਰ ਦਿੱਤਾ ਹੋਇਆ। ਕਲਰ ਆਪਾਂ ਬਾਟਮ ਦੇ ਲਏ ਹੋਏ ਆ, ਇਹਦੇ ਵਿੱਚ ਬਾਟਮ ਦੇ ਕਲਰ ਦੇ ਕੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪਿਆਰਾ ਬਣਿਆ ਇਹ, ਵਿੱਚ ਜਰੀ ਦਾ ਟੱਚ ਆ ਗਿਆ। ਕਲਰ ਸਾਰੇ ਆਪਾਂ ਬਾਟਮ ਚੋਂ ਦਿੱਤੇ ਹੋਏ ਆ, ਤਾਂ ਇਹ ਮੀਨਸ ਇੱਦਾਂ ਸੈਂਟਰ ਚ ਆ ਜਾਊਗਾ। ਐਂਡ ਬਟਨ, ਪੋਟਲੀ ਬਟਨ ਦਿੱਤੇ ਆ ਆਪਾਂ ਇਹਦੇ ਸਲਵਾਰ ਦੇ ਕਲਰ ਦੇ, ਪਾਈਪਿੰਗ ਵੀ ਦਿੱਤੀ ਆਪਾਂ ਸਲਵਾਰ ਦੀ ਐਂਡ ਫਿਨਿਸ਼ਿੰਗ ਵੀ ਆਪਾਂ ਸਲਵਾਰ ਦੀ ਦਿੱਤੀ ਹੈ ਇੱਦਾਂ ਫੈਬਰਿਕ ਦੀ, ਇਹਨੂੰ ਫਿਨਿਸ਼ਿੰਗ ਪੱਟੀ, ਕਿਉਂਕਿ ਇਹ ਪ੍ਰਿੰਟ ਸਲਵਾਰ ਨਾਲ ਰੈਡੀ ਹੋਇਆ। ਐਂਡ ਇਹ ਆ ਗਈਆਂ ਜੀ ਇਹਦੀਆਂ ਸਲੀਵ। ਸਲੀਵਸ ਤੇ ਆਪਾਂ ਡਿਜ਼ਾਈਨ ਕੀਤਾ, ਠੀਕ ਹੈ ਜੀ, ਇਹ ਸਟਿਚਿੰਗ ਚ ਆ ਜਾਂਦਾ ਤੇ ਬਹੁਤ ਪਿਆਰਾ ਜਿਹਾ, ਸਿੰਪਲ ਸੋਬਰ ਜਿਹਾ, ਐਲੀਗੈਂਟ ਜਿਹਾ ਸੂਟ ਆਪਣਾ ਇਹ ਰੈਡੀ ਹੋਇਆ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰੀ ਹੈ। ਜਾਰਜਟ ਦਾ ਹੀ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ pink colour the and base colour ਦੀ ਆਪਾਂ ਨੂੰ ਲੇਸ ਦਿੱਤੀ ਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਬਾਕੀ ਇਹ ਹੁੰਦਾ ਜੀ, ਸੇਮ ਪ੍ਰਿੰਟ ਨਹੀਂ ਮਿਲਦੇ। ਦਿਖਾਉਣ ਦਾ ਪਰਪਸ ਇਹ ਹੋ ਜਾਂਦਾ ਕਿ ਤੁਸੀਂ ਸੇਮ ਇਦਾਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਪ੍ਰਿੰਟ ਤੇ। ਜਿੱਦਾਂ ਹੁਣ ਪਸ਼ਮੀਨੇ ਦੇ ਪ੍ਰਿੰਟ ਆ ਰਹੇ ਆ, ਕਰੇਪ ਵਗੈਰਾ ਦੇ ਪ੍ਰਿੰਟ ਆ ਰਹੇ ਆ, ਤਾਂ ਆਪਾਂ ਤੁਹਾਨੂੰ ਇਦਾਂ ਰੈਡੀ ਕਰਕੇ ਦੇ ਸਕਦੇ ਆ। ਠੀਕ ਹੈ ਜੀ। ਐਂਡ ਦੂਸਰੀ ਗੱਲ ਇਹ ਹੈ ਕਿ ਤੁਸੀਂ ਇਹਨੂੰ ਜਿੱਦਾਂ ਇਹ ਜਾਰਜਟ ਫੈਬਰਿਕ ਹੈ, plain georgette all over suit ਵੀ ਰੱਖ ਸਕਦੇ ਹੋ, ਤਾਂ ਇਦਾਂ ਕੰਮ ਕਰਵਾ ਸਕਦੇ ਹੋ। ਸਲੀਵਸ ਤੇ ਵੀ ਥੋੜਾ ਕੰਮ ਦੇ ਸਕਦੇ ਆ ਆਪਾਂ ਐਂਡ ਇਦਾਂ ਘੇਰੇ ਤੇ ਆ ਜਾਊਗਾ ਥੋੜਾ, ਮਤਲਬ ਜ਼ਿਆਦਾ ਘੱਟ ਕੰਮ ਕਰਨਾ, ਉਹ ਆਪਾਂ ਚੁਆਇਸ ਦੇ ਅਕੋਰਡਿੰਗ ਕਰ ਸਕਦੇ ਆ। ਇਦਾਂ ਮਤਲਬ ਸਿੰਗਲ ਪਿੰਕ ਕਲਰ ਤੇ ਵੀ ਤੁਸੀਂ ਸੂਟ ਇਦਾਂ ਆਲ ਓਵਰ ਰੈਡੀ ਕਰਾਓਗੇ ਤਾਂ ਬਹੁਤ ਪਿਆਰਾ ਬਣੂਗਾ। ਠੀਕ ਹੈ ਜੀ। ਜਿੱਦਾਂ ਦੁਪੱਟਾ ਹੈ, ਇਹਨਾਂ ਦੀ ਚੁਆਇਸ ਸੀ ਕਿ ਬੇਸ ਰੱਖਣਾ ਹੈ ਦੁਪੱਟਾ, ਆਪਾਂ ਟਾਈ ਐਂਡ ਡਾਈ ਵੀ ਰੱਖ ਸਕਦੇ ਹਾਂ ਤੇ ਫੈਬਰਿਕ ਵੀ ਦੁਪੱਟੇ ਦਾ ਆਪਾਂ ਚੇਂਜ ਕਰ ਸਕਦੇ ਹਾਂ, ਔਰਗੈਂਜ਼ਾ, ਪਿਓਰ, ਜੋ ਵੀ ਤੁਸੀਂ ਰੱਖਣਾ ਚਾਹੁੰਦੇ ਹੋ। ਠੀਕ ਹੈ ਜੀ। ਇਹ ਆ ਗਿਆ ਆਪਣਾ, ਤਾਂ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਜ਼ਿਆਦਾ ਪਿਆਰਾ ਲੱਗਦਾ। ਜਾਰਜਟ ਫੈਬਰਿਕ ਹੈ ਜੀ ਇਹ ਵਾਲਾ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਕਲਰ ਇਹ ਵੀ ਬਹੁਤ ਪਿਆਰਾ ਹੈ। ਇਹ ਵਿਸਕੋਸ ਔਰਗੈਂਜ਼ਾ ਜੀ ਪਿਓਰ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ ਇਹ। ਮਾਊਸ ਜੀ ਟੋਨ ਦਾ ਕਲਰ ਹੈ, ਬਟ ਥੋੜਾ ਜਿਹਾ ਹਟ ਕੇ ਹੀ ਸ਼ੇਡ ਆ ਇਹ। ਠੀਕ ਹੈ ਜੀ। ਇਹ ਆ ਗਿਆ ਜੀ ਆਪਾਂ ਸਿੰਪਲ ਸ਼ਰਟ ਐਂਡ ਇਹਦੇ ਘੇਰੇ ਦੇ ਉੱਪਰ ਆਪਾਂ ਕੀਤਾ ਹੋਇਆ ਕੰਮ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਬੇਸ ਦਾ ਹੀ ਲਾਈਟ ਡਾਰਕ ਕਲਰ ਦੇ ਕੇ ਇਦਾਂ ਇਹਦੇ ਤੇ ਵਰਕ ਕੀਤਾ ਹੋਇਆ, ਕੱਟ ਵਰਕ ਦਾ ਕੰਮ ਹੈ ਜੀ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਸੋਬਰ ਸਿੰਪਲ। ਠੀਕ ਹੈ ਜੀ। ਘੇਰੇ ਦਾ ਕੰਮ ਆ ਗਿਆ, ਇਹ ਇਹਦੀਆਂ ਸਲੀਵਸ ਤੇ ਕੰਮ ਆ ਗਿਆ, ਸਲੀਵਸ ਦਾ ਕੰਮ ਆ ਗਿਆ। ਇਹ ਇਹ ਪਿਓਰ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਰਹੂਗਾ ਜੀ। ਇਹ ਇਹਦੀ ਬਾਟਮ ਆ ਗਈ। ਇਹ ਇਦਾਂ ਹੀ ਸੂਟ ਆਉਂਦੇ ਆ ਮੈਚਿੰਗ। ਇਹ ਇਹਦੀ ਬਾਟਮ ਆ ਗਈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ। ਤੁਸੀਂ ਇਹ ਸ਼ਰਟ ਰੱਖ ਸਕਦੇ ਹੋ, ਇਹ ਬਾਟਮ ਰੱਖ ਸਕਦੇ ਹੋ, ਜਿੱਦਾਂ ਬਣਿਆ ਇਦਾਂ ਵੀ ਵਧੀਆ ਲੱਗ ਰਿਹਾ। ਇਹ ਆਪਣੀ ਚੁਆਇਸ ਹੈ ਜੀ। ਐਂਡ ਇਹਦੇ ਨਾਲ ਬੇਸ ਕਲਰ ਦਾ ਆਪਾਂ ਰੱਖਿਆ ਦੁਪੱਟਾ ਤੇ ਬੇਸ ਹੀ ਆਪਾਂ ਦੁਪੱਟੇ ਨੂੰ ਦਿੱਤੀ ਹੈ ਲੇਸ। ਠੀਕ ਹੈ ਜੀ। ਦੁਪੱਟਾ ਇਹ ਹੁੰਦਾ ਕਿ ਤੁਸੀਂ ਆਪਣੀ ਚੁਆਇਸ ਦਾ ਫੈਬਰਿਕ ਦੁਪੱਟੇ ਦਾ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿਹੜਾ ਲਗਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਉਹੀ ਰੈਡੀ ਕਰਕੇ ਦਵਾਂਗੇ ਜਿਹੜਾ ਮਤਲਬ ਤੁਹਾਨੂੰ ਤੁਸੀਂ ਲਾਈਕ ਕਰਦੇ ਹੋ। ਹੈਗਾ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਬਰਾਸ਼ੋ ਦੇ ਉੱਪਰ। ਜਿਹੜਾ ਬਰਾਸ਼ੋ ਫੈਬਰਿਕ ਹੈ ਜੀ, ਸੁਪਰ ਹਿੱਟ ਚੱਲ ਰਿਹਾ ਇਹ ਆਪਣਾ ਬਰਾਸ਼ੋ ਫੈਬਰਿਕ। ਇਹ ਕਲਰਫੁੱਲ ਵੀ ਆ ਰਿਹਾ, ਜਿੱਦਾਂ ਮੈਂ ਤੁਹਾਨੂੰ ਫਰਸਟ ਸੂਟ ਦਿਖਾਇਆ, ਤੇ ਇਦਾਂ ਵੀ ਆਪਾਂ ਸਿੰਗਲ ਕਲਰ 'ਚ ਵੀ ਹੈ। ਠੀਕ ਹੈ ਜੀ। ਆਪਣੇ ਹੋਰ ਵੀ ਕਾਫੀ ਸੂਟ ਬਰਾਸ਼ੋ ਦੇ ਵਿੱਚ ਰੈਡੀ ਹੋ ਰਹੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਆ ਗਿਆ ਜੀ ਇਹਦਾ ਫਰੰਟ। ਇਹਦੇ ਫਰੰਟ ਤੇ ਆਪਾਂ ਵਰਕ ਦੇ ਨਾਲ ਹਾਈਲਾਈਟ ਕੀਤਾ ਇਹਨੂੰ, ਠੀਕ ਹੈ ਜੀ। ਤਾਂ ਇਹਦੇ ਨਾਲ ਹੋਰ ਵੀ ਗ੍ਰੇਸ ਬਹੁਤ ਜ਼ਿਆਦਾ ਆਈ ਹੈ। ਕਲਰ ਇਹ ਬਹੁਤ ਹੀ ਪਿਆਰਾ ਜੀ, ਸਕਿਨ ਜਿਹੀ ਟੋਨ ਆ, ਸਕਿਨ ਵੀ ਨਹੀਂ ਕਹਿ ਸਕਦੇ ਆਪਾਂ, ਜਿੱਦਾਂ ਕਰੀਮ, ਸਕਿਨ ਕਰੀਮ ਜੀ ਥੋੜੀ ਹਟ ਕੇ ਬੜਾ ਪਿਆਰਾ ਜਿਹਾ ਸ਼ੇਡ ਹੈ ਇਹ, ਠੀਕ ਹੈ ਜੀ। ਇਹਦਾ ਇਦਾਂ ਸੈਂਟਰ ਪੈਨਲ ਆਪਾਂ ਨੇ ਲੈ ਕੇ ਪੂਰੇ ਹਾਈਲਾਈਟ ਕਰਤੇ ਬੰਚ ਇਦਾਂ, ਠੀਕ ਹੈ ਜੀ। ਛੋਟੇ ਬੰਚ ਵਿੱਚ ਹਾਈਲਾਈਟ ਕੀਤੇ ਹੋਏ ਆ, ਜਿਹਦੇ ਨਾਲ ਬਹੁਤ ਜ਼ਿਆਦਾ ਗ੍ਰੇਸ ਆ ਰਹੀ ਹੈ ਸੂਟ ਦੀ। ਇੱਦਾਂ ਆਪਾਂ ਇਹਦੇ ਉੱਪਰ ਕੁਝ ਨਹੀਂ ਲਗਾਇਆ, ਮਤਲਬ ਪਾਈਪਿੰਗ ਵਗੈਰਾ, ਕਿਉਂਕਿ ਇਹ ਇਦਾਂ ਹੀ ਸੋਬਰ, ਸਿੰਪਲ ਤੇ ਸਰਦਾਰੀ ਜਿਹਾ ਬਹੁਤ ਐਲੀਗੈਂਟ ਲੱਗ ਰਿਹਾ ਇਹ। ਐਂਡ ਇਹਦੀਆਂ ਸਲੀਵਸ ਤੇ ਵੀ ਉਦਾਂ ਹੀ ਸੇਮ ਆਪਾਂ ਪੂਰੀ ਸਲੀਵਸ ਨੂੰ ਕੀਤਾ ਹੋਇਆ, ਇੱਕ ਬੰਚ ਨਹੀਂ ਕੀਤਾ, ਪੂਰੀ ਸਲੀਵਸ ਤੇ ਇਦਾਂ ਹਾਈਲਾਈਟ ਕੀਤਾ, ਠੀਕ ਹੈ ਜੀ। ਇਹ ਆ ਗਿਆ ਇਦਾਂ ਸ਼ਰਟ ਆ ਗਈ, ਪਿਓਰ ਬਰਾਸ਼ੋ ਹੈ ਜੀ ਇਹ ਫੈਬਰਿਕ। ਇਹਦੇ ਨਾਲ ਕਰੇਪ ਦੀ ਬਾਟਮ ਰਹੇਗੀ ਜੀ, ਠੀਕ ਹੈ ਜੀ। ਐਂਡ ਇਹਦੇ ਨਾਲ ਦੁਪੱਟਾ ਆਪਣਾ ਹਜੇ ਲੇਸ ਦੀ ਫਿਨਿਸ਼ਿੰਗ ਹੋ ਰਹੀ ਹੈ। ਇਹਨਾਂ ਨੇ ਫਿਨਿਸ਼ਿੰਗ ਲੇਸ ਦੀ ਬੇਸ ਕਲਰ ਦੀ ਰੱਖੀ ਹੈ, ਬਟ ਆਪਾਂ ਇਹਨੂੰ ਜਿੱਦਾਂ ਵਰਕ 'ਚ ਆਪਾਂ ਆਊਟਲਾਈਨਿੰਗ ਦਿੱਤੀ ਹੈ, ਇਹ ਕਲਰ ਦੀ ਵੀ ਆਪਾਂ ਫਿਨਿਸ਼ਿੰਗ ਦੇ ਸਕਦੇ ਹਾਂ। ਦੁਪੱਟਾ ਆਪਾਂ ਇਹਦੇ ਨਾਲ ਟਾਈ ਐਂਡ ਡਾਈ ਵੀ ਰੱਖ ਸਕਦੇ ਹਾਂ। ਪਿਓਰ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਜੀ ਤੇ ਬੇਸ ਕਲਰ ਦੀ ਲੇਸ ਦੀ ਫਿਨਿਸ਼ਿੰਗ ਹੋ ਰਹੀ ਹੈ, ਠੀਕ ਹੈ ਜੀ। ਕਿਉਂਕਿ ਇਹ ਚਲੇ ਜਾਣੇ ਆ ਸੂਟ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਦੁਪੱਟਾ ਇਹਦਾ ਹਲੇ ਰੈਡੀ ਹੋ ਰਿਹਾ ਸੀਗਾ। ਕਲਰ ਇਹ ਬਹੁਤ ਪਿਆਰਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਪ੍ਰਿੰਟ ਸੇਮ ਨਹੀਂ ਹੁੰਦੇ ਜੀ, ਅਲੱਗ-ਅਲੱਗ ਪ੍ਰਿੰਟ ਇਦਾਂ ਬਰਾਸ਼ੋ ਦੇ ਵਿੱਚ ਮਿਲਦੇ ਆ। ਤੁਸੀਂ ਸਾਨੂੰ ਦੱਸ ਕੇ ਆਪਣੀ ਚੁਆਇਸ ਦਾ ਕਲਰ ਵੀ ਇਹਦੇ ਤੇ ਕਰਵਾ ਸਕਦੇ ਹੋ, ਇਹ ਆਪਾਂ ਡਾਈ ਵੀ ਕਰਵਾ ਦਿੰਦੇ ਆ। ਐਂਡ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਜੀ ਆਪਣਾ ਪਰਪਲ ਵਾਈਨ ਕਲਰ, ਡਾਰਕ ਜਿਹੀ ਟੋਨ ਦੇ ਵਿੱਚ ਵਾਈਨ ਕਲਰ ਹੈ, ਜਾਰਜਟ ਫੈਬਰਿਕ ਹੈ ਜੀ ਇਹ ਵੀ ਸੈਲਫ ਚੈੱਕ ਦੇ ਵਿੱਚ। ਬਹੁਤ ਪਿਆਰਾ ਜਿਹਾ ਇਹ ਸ਼ੇਡ ਆ। ਇਹਦੀ ਨੈਕ ਲਾਈਨ ਆ ਗਈ ਜੀ, ਆਪਾਂ ਰਾਉਂਡ ਨੈਕ ਰੱਖ ਕੇ ਲੇਸ ਦੀ ਫਿਨਿਸ਼ਿੰਗ ਦੇ ਕੇ ਕੁੜਤਾ ਪੱਟੀ ਦਿੱਤੀ ਹੋਈ ਹੈ। ਵਿੱਚ ਆਪਾਂ ਇਹਦੇ ਬਟਨ ਦਿੱਤੇ ਹੋਏ, ਬਟਨ ਵੀ ਇਹਦੇ ਵਰਕ ਕਰਕੇ ਰੈਡੀ ਕੀਤੇ ਹੋਏ ਆ, ਠੀਕ ਹੈ ਜੀ। ਇਹ ਆਪਣੀ ਚੁਆਇਸ ਹੁੰਦੀ ਹੈ ਜੀ। ਇਹਨਾਂ ਨੇ ਬੇਸ ਕਲਰ ਦਾ ਹੀ ਆਪਾਂ ਇੱਕ ਨੰਬਰ ਲਾਈਟ ਦੇ ਕੇ ਇਹਦੇ ਉੱਪਰ ਕੰਮ ਕੀਤਾ। ਤੁਸੀਂ ਪਹਿਲਾਂ ਦੇਖੇ ਹੋਣੇ ਆਪਣੇ ਪਸ਼ਮੀਨਾ ਦੇ ਉੱਪਰ ਕਾਫੀ ਸੂਟ ਰੈਡੀ ਹੋਏ ਆ, ਸੇਮ ਵਰਕ ਆਪਾਂ ਨੇ ਇਹਦੇ ਉੱਪਰ ਦਿੱਤਾ, ਮਤਲਬ ਬੇਸ ਦਾ ਹੀ ਲਾਈਟ ਕਲਰ ਦੇ ਕੇ ਇਦਾਂ ਪੂਰੀ ਸਲੀਵਸ ਦੇ ਉੱਪਰ ਕੰਮ ਆ ਗਿਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇਦਾਂ, ਠੀਕ ਹੈ ਜੀ। ਇਹ ਇਹਦੀ ਨੈਕ ਆ ਗਈ ਇਦਾਂ, ਐਂਡ ਇਹਦੇ ਬੈਕ ਤੇ ਵੀ ਇਦਾਂ ਹੀ ਸੇਮ ਵਰਕ ਆ ਗਿਆ। ਫੈਬਰਿਕ ਇਹ ਵੀ ਬਹੁਤ ਪਿਆਰਾ ਜੀ, ਸੈਲਫ ਚੈੱਕ ਹੈ, ਹੋ ਸਕਦਾ ਪ੍ਰੋਪਰ ਵੀਡੀਓ 'ਚ ਦਿਖ ਰਿਹਾ ਹੋਵੇ, ਚੈੱਕ ਹੈ ਇਹਦੇ ਵਿੱਚ। ਇਹਦਾ ਬੈਕ ਆ ਗਈ ਜੀ, ਫਰੰਟ ਐਂਡ ਬੈਕ ਦੋਨੋਂ ਸਾਈਡ ਚਾਕਾਂ ਤੇ ਇਦਾਂ ਵਰਕ ਦਿੱਤਾ ਹੋਇਆ। ਠੀਕ ਹੈ ਜੀ। ਇਦਾਂ ਵੀ ਇਹ ਬਹੁਤ ਪਿਆਰਾ ਲੱਗ ਰਿਹਾ ਬੇਸ ਕਲਰ ਦੇ ਨਾਲ। ਆਪਾਂ ਜਿੱਦਾਂ ਸਕਿਨ ਦੇ ਉੱਪਰ ਕੰਟਰਾਸਟ ਦਿੰਦੇ ਸੀ ਵਾਈਨ ਕਲਰ ਦਾ, ਇਹ ਇਹਨਾਂ ਦੀ ਚੁਆਇਸ ਸੀ ਕਿ ਸੇਮ ਕਲਰ ਰੱਖ ਕੇ ਹੀ ਵਰਕ ਕਰਵਾਉਣਾ, ਤਾਂ ਇਦਾਂ ਵੀ ਬਹੁਤ ਪਿਆਰਾ ਲੱਗ ਰਿਹਾ ਇਹ। ਇਹਦੀ ਸਲੀਵਸ ਦਾ ਕੰਮ ਆ ਗਿਆ ਜੀ, ਸਲੀਵਸ ਦੇ ਉੱਪਰ ਵੀ ਕੰਮ ਕੀਤਾ ਹੋਇਆ ਸੇਮ ਹੀ। ਹੈਵੀ ਵਰਕ ਆ ਜਾਂਦਾ ਫਰੰਟ, ਬੈਕ ਐਂਡ ਸਲੀਵਸ ਤੇ ਵੀ। ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸਲਵਾਰ, ਪਟਿਆਲਾ, ਸੈਮੀ ਪਟਿਆਲਾ ਸਲਵਾਰ ਰੱਖੀ ਇਹਦੇ ਨਾਲ। ਐਂਡ ਇਹਦਾ ਦੁਪੱਟਾ ਵੀ ਫਿਨਿਸ਼ਿੰਗ ਲਈ ਗਿਆ ਹੋਇਆ ਜੀ, ਦੁਪੱਟੇ ਤੇ ਲੇਸ ਦੀ ਫਿਨਿਸ਼ਿੰਗ ਹੋ ਰਹੀ ਹੈ, ਤਾਂ ਦੁਪੱਟਾ ਮੈਂ ਤੁਹਾਨੂੰ ਨਹੀਂ ਦਿਖਾ ਪਾ ਰਹੀ। ਬੇਸ ਹੀ ਕਲਰ ਦਾ ਦੁਪੱਟਾ ਰੱਖਿਆ, ਤਾਂ ਬੇਸ ਹੀ ਆਪਾਂ ਨੂੰ ਲੇਸ ਲਗਾਈ ਹੈ। ਜਾਰਜਟ ਦਾ ਆਪਾਂ ਦੁਪੱਟਾ ਰੱਖਿਆ ਇਹਦੇ ਨਾਲ। ਠੀਕ ਹੈ ਜੀ। ਇਹ ਆ ਜਾਂਦਾ ਜੀ ਆਪਣਾ ਜਾਰਜਟ ਫੈਬਰਿਕ ਐਂਡ ਜਾਰਜਟ ਦਾ ਦੁਪੱਟਾ ਤੇ ਇਹਦੇ ਫਰੰਟ ਬੈਕ ਵਰਕ ਆ ਜਾਂਦਾ। ਠੀਕ ਹੈ ਜੀ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।